ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਇੱਕ ਗੈਸ ਫੈਕਟਰੀ ਨੂੰ ਲੈ ਕੇ ਇਲਾਕੇ ਦੇ ਲੋਕਾਂ ਵੱਲੋਂ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਪਿਛਲੇ ਲੰਬੇ ਦਿਨਾਂ ਤੋਂ ਜਿਹੜਾ ਪੱਕਾ ਮੋਰਚਾ ਲੱਗ ਰਿਹਾ ਵਾ। ਆਓ ਤੁਹਾਨੂੰ ਆਪਾਂ ਉੱਥੇ ਲੈ ਚੱਲਦੇ ਹਾਂ, ਜਿੱਥੇ ਲਗਾਤਾਰ ਪੱਕਾ ਮੋਰਚਾ ਲੱਗ ਰਿਹਾ ਤੇ ਰੋਸ ਪ੍ਰਦਰਸ਼ਨ ਫੈਕਟਰੀ ਦੇ ਖਿਲਾਫ ਕੀਤਾ ਜਾ ਰਿਹਾ ਵਾ। ਤੇ ਇੱਥੇ ਸਾਡੇ ਨਾਲ ਵੱਖ-ਵੱਖ ਜਿਹੜੇ ਆਗੂ ਹੋਣਗੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਵੱਖ-ਵੱਖ ਜਿਹੜੇ ਜਥੇਬੰਦੀਆਂ ਦੇ ਨੁਮਾਇੰਦੇ ਵੀ ਪਹੁੰਚੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਇੱਥੇ ਵੱਡੀ ਗਿਣਤੀ ਵਿੱਚ ਬੀਬੀਆਂ ਭੈਣਾਂ ਪਹੁੰਚੀਆਂ ਹੋਈਆਂ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹ ਇਸ ਗੰਭੀਰ ਮਸਲੇ ਨੂੰ ਲੈ ਕੇ ਕੀ ਕਹਿੰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਲੋਕ ਏਕਤਾ ਲੋਕ ਏਕਤਾ
ਜਿੰਦਾਬਾਦ। ਜਿੰਦਾਬਾਦ।
ਹੁਣ ਮੈਂ
ਕੋਈ ਫਿਕਰ ਨਹੀਂ ਹੈ। ਸਰਕਾਰਾਂ ਵੀ ਲਗਭਗ ਸੁੱਤੀਆਂ ਪਈਆਂ ਨੇ, ਕਹਿ ਸਕਦੇ ਹਾਂ ਵੀ ਇੰਨੇ ਚਿਰ, ਇੰਨੇ ਦਿਨਾਂ ਦਾ ਧਰਨਾ ਲੱਗਿਆ ਹੋਵੇ ਤੇ ਗੱਲ ਤਾਂ ਸਰਕਾਰਾਂ ਤੱਕ ਪਹੁੰਚ ਹੀ ਜਾਂਦੀ ਆ, ਪਰ ਇਹ ਨਹੀਂ ਸਮਝ ਆ ਰਹੀ ਵੀ ਇਹ ਸਾਡੀ ਸਰਕਾਰ ਤੱਕ ਇਹ ਗੱਲ ਕਿਉਂ ਨਹੀਂ ਜਾ ਰਹੀ। ਆ ਮੈਂ ਦੇਖਿਆ ਪਿਛਲੇ ਦੋ ਤਿੰਨ ਵਾਰੀ ਆਪਣੇ ਹਲਕੇ ਦੇ ਐਮਐਲਏ ਦਾ ਅਖਬਾਰ 'ਚ ਬਿਆਨ ਲੱਗਿਆ। ਚਲੋ ਵਧੀਆ ਗੱਲ ਆ ਜੋ ਉਹਨੇ ਆਪਣੇ ਹੱਕ ਦੀ ਗੱਲ ਕਰੀ ਆ, ਪਰ ਸਰਕਾਰ ਦੇ ਕੰਨ ਆਪਾਂ ਖੋਲ੍ਹ ਦੇਣੇ ਆ। ਲੋਕਾਂ ਦੇ ਹਜੂਮ ਮੂਹਰੇ ਕੋਈ ਵੀ ਚੀਜ਼ ਬਾਹਲੀ ਵੱਡੀ ਨਹੀਂ ਹੁੰਦੀ। ਇੰਨਾ ਲੰਬਾ ਸਮਾਂ ਲੋਕਾਂ ਦੇ ਮੂਹਰੇ ਕੋਈ ਨਹੀਂ ਖੜ੍ਹ ਸਕਦਾ। ਜਿਵੇਂ ਕਿ ਆਪਾਂ ਪਿਛਲੇ ਲੰਬੇ ਸਮੇਂ ਤੋਂ ਦਿੱਲੀ ਵਿੱਚ ਵੀ ਧਰਨਾ ਲਾਇਆ ਸੀ, ਮੈਂ ਉਸ ਦਿਨ ਵੀ ਗੱਲ ਕਰੀ ਸੀ ਵੀ ਮੈਂ ਪ੍ਰਸ਼ਾਸਨ ਨੂੰ ਜਾਂ ਇਹਨਾਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਦਿੱਲੀ ਤਾਂ ਸਾਡਾ, ਅਸੀਂ ਬਾਹਰਲਾ ਘਰ ਹੀ ਬਣਾ ਲਿਆ ਸੀ, ਇਹ ਤਾਂ ਅਸੀਂ ਬੈਠੇ ਹੀ ਆਪਦੇ ਘਰੇ ਆ, ਜਿੱਥੇ ਸਾਨੂੰ ਕੋਈ ਮੁਸ਼ਕਲ ਵੀ ਹੈ ਨਹੀਂ। ਇਲਾਕੇ ਦੇ ਲੋਕ ਜਾਂ ਨਗਰ ਦੇ ਲੋਕ।
ਜਿਹੜੀ ਬਿਮਾਰੀ ਦੇ ਖਿਲਾਫ ਆਪਾਂ ਲੜ ਰਹੇ ਹਾਂ, ਜਿਹਦਾ ਪਤਾ ਹੈ ਜੇ ਬਣ ਜਾਂਦੀ ਹੈ ਤੇ ਪਾਣੀ ਤੇ ਹਵਾ, ਜਿਵੇਂ ਬਾਈ ਸੁਖਦੇਵ ਦੱਸ ਕੇ ਗਿਆ, ਉਹ ਦੂਸ਼ਿਤ ਹੋਣਾ ਹੀ ਹੋਣਾ। ਸਾਡੀਆਂ ਨਸਲਾਂ ਨੇ ਜਿਉਣ ਦਾ ਜਿਹੜਾ ਸਵਾਲ, ਜੇ ਅਸੀਂ ਨਹੀਂ ਲੜਦੇ ਤਾਂ ਇੱਕ ਸਵਾਲ ਉਹਨਾਂ ਨੇ ਜ਼ਰੂਰ ਕਰਨਾ ਵੀ ਉਦੋਂ ਤੁਸੀਂ ਕਿੱਥੇ ਗਏ ਸੀ ਜਦੋਂ ਇਹ ਬਣਦੀ ਸੀ। ਸੋ ਆਪਣੀਆਂ ਨਸਲਾਂ ਨੂੰ ਵੀ ਬਚਾਉਣ ਦੀ ਲੜਾਈ ਹੈ, ਤੁਸੀਂ ਬਾਖੂਬੀ ਲੜ ਰਹੇ ਹੋ ਬਾਵਜੂਦ ਕੰਮ ਦੇ। ਕੱਲ ਵੀ ਮੈਂ ਕਿਹਾ, ਸਾਨੂੰ ਖਦਸ਼ਾ ਸੀ ਕਮੇਟੀ ਨੂੰ ਵੀ ਸ਼ਾਇਦ ਆਪਾਂ ਨੂੰ ਇਹ ਬੰਦ ਕਰਨਾ ਪਵੇ, ਪਰ ਤੁਸੀਂ ਬਹਾਦਰ ਲੋਕ ਹੋ, ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਗੱਲ ਆਪਣੇ ਮਨ 'ਚ ਵਸਾ ਲਈ ਕਿ ਲੜਾਈ ਹੋਂਦ ਦੀ ਲੜਾਈ ਹੈ। ਪ੍ਰਦੂਸ਼ਣ ਦਾ ਮਸਲਾ ਪੂਰੇ ਸੰਸਾਰ ਵਿੱਚ ਬਾਈ ਸੁਖਵਿੰਦਰ ਦੱਸ ਕੇ ਗਿਆ ਹੈ। ਪ੍ਰਦੂਸ਼ਣ ਦਾ ਮਤਲਬ ਇਹੀ ਹੁੰਦਾ ਹੈ ਕਿ ਇੱਕੋ ਧਰਤੀ ਹੈ ਹਜੇ ਦੁਨੀਆ ਪੂਰੇ ਬ੍ਰਹਿਮੰਡ 'ਚ ਜਿੱਥੇ ਹਵਾ ਤੇ ਪਾਣੀ ਆ, ਤੇ ਧਰਤੀ 'ਚ ਇਹ ਸਭ ਕੁਝ ਪੈਦਾ ਹੀ ਤਾਂ ਹੋਇਆ ਸੀ ਜੇ ਇੱਥੇ ਆਕਸੀਜਨ ਸੀਗਾ ਤੇ ਪਾਣੀ ਸੀ। ਵਿਗਿਆਨੀ ਖੋਜ ਖੋਜ ਕੇ ਥੱਕ ਗਏ, ਬਹੁਤ ਧਰਤੀਆਂ, ਪਰ ਕਿਤੇ ਵੀ ਜ਼ਿੰਦਗੀ ਨਹੀਂ ਹੈ। ਜ਼ਿੰਦਗੀ ਵਾਸਤੇ ਜ਼ਰੂਰੀ ਆ ਸਾਫ਼ ਹਵਾ ਤੇ ਪਾਣੀ। ਜੇ ਐਂ ਚਾਲ ਚੱਲਦੀ ਰਹੀ, ਜੇ ਸਰਮਾਏਦਾਰ ਪੱਖੀ ਸਰਕਾਰਾਂ ਨੇ ਇਹੀ ਨੀਤੀਆਂ ਲਿਆਉਂਦੇ ਰਹੇ, ਤਾਂ ਆਉਣ ਵਾਲਾ ਭਵਿੱਖ ਹੈ ਜਿਹੜਾ ਮਨੁੱਖਤਾ ਵਾਸਤੇ ਬਹੁਤ ਘਾਤਕ ਹੋਊਗਾ। ਅੱਗੇ ਵੀ ਗੱਲਾਂ ਕਰਦੇ ਆ, ਇਹ ਲੁਧਿਆਣਾ ਜ਼ਿਲ੍ਹਾ ਸਾਰਾ ਇਹਦੀ ਮਾਰ ਚ ਆ ਰਿਹਾ। ਲੁਧਿਆਣਾ ਪਹਿਲਾਂ ਹੀ ਮਾਰ ਚ ਹੈ। ਸਤਲੁਜ ਤੇ ਬਿਆਸ ਹਰੀਕੇ ਪੱਤਣ ਤੇ ਜਾ ਕੇ ਰਲਦੇ ਆ। ਉੱਥੋਂ ਬਠਿੰਡਾ, ਮਾਨਸਾ, ਸੰਗਰੂਰ ਜਾਓ, ਜਿਹੜੇ ਜ਼ਿਲ੍ਹੇ ਆ ਉਹਨਾਂ ਦਾ ਧਰਤੀ ਹੇਠਲਾ ਪਾਣੀ ਮਾੜਾ। ਉੱਥੋਂ ਪਾਣੀ ਨਹਿਰਾਂ ਰਾਹੀਂ ਉੱਥੇ ਪਿੰਡਾਂ ਨੂੰ ਜਾਂਦਾ। ਆਰਓ ਵੀ ਲਵਾ ਲਏ, ਵੱਡੇ ਆਰਓ ਵੀ ਸਰਕਾਰ ਨੇ ਲਾ ਲਏ, ਪਰ ਇੱਕ ਵੱਡੇ ਡਾਕਟਰ ਨੇ ਦੱਸਿਆ ਆਰਓ ਲੱਖ ਲਵਾ ਲੈਣ, ਜਿਹੜਾ ਲੁਧਿਆਣੇ ਦਾ ਕੈਮੀਕਲ ਹੈ ਉਹ ਲੋਕਾਂ ਦੇ ਅੰਦਰ ਜਾਂਦਾ ਤੇ ਉਹਦੇ ਨਾਲ ਕੈਂਸਰ ਹੁੰਦਾ। ਮਾਨਸਾ, ਬਠਿੰਡਾ ਹਰੇਕ ਘਰੇ ਜਾ ਕੇ ਦੇਖ ਲਓ, ਤੀਜਾ ਘਰ ਕੈਂਸਰ ਦਾ ਮਰੀਜ਼ ਮੰਜੇ ਤੇ ਪਿਆ ਹੋਇਆ ਕਰਦਾ। ਬਠਿੰਡੇ ਤੋਂ ਇੱਕ ਗੱਡੀ ਚੱਲਦੀ ਆ ਬੀਕਾਨੇਰ ਨੂੰ, ਉਹਨੂੰ ਕੈਂਸਰ ਐਕਸਪ੍ਰੈਸ ਕਹਿੰਦੇ ਆ। ਕਿਉਂ ਕਹਿੰਦੇ ਆ? ਬੀਕਾਨੇਰ ਇੱਕ ਸਰਕਾਰੀ ਹਸਪਤਾਲ ਆ, ਉੱਥੇ ਕੈਂਸਰ ਦਾ ਇਲਾਜ ਆ ਸਸਤਾ। ਦੂਜੇ ਪ੍ਰਾਈਵੇਟ ਹਸਪਤਾਲ ਬਹੁਤ ਮਹਿੰਗੇ ਆ ਤੇ ਲੋਕ ਉਸ ਗੱਡੀ ਦਰਦ ਦੇ ਨਾਲ ਹਾਏ ਹਾਏ ਕਰਦੇ ਜਾਂਦੇ ਆ। ਭਰਾਵੋ, ਮਨੁੱਖਤਾ ਇਸ ਪ੍ਰਦੂਸ਼ਣ ਦੇ ਨਾਲ, ਇਸ ਪਾਣੀ, ਮਾੜੇ ਪਾਣੀ ਦੇ ਨਾਲ ਤੇ ਮਾੜੀ ਹਵਾ ਦੇ ਨਾਲ ਸਾਹ ਤੋਂ ਲੈ ਕੇ, ਕੈਂਸਰ ਤੋਂ ਲੈ ਕੇ, ਮਿਹਦੇ ਦੀਆਂ ਬਿਮਾਰੀਆਂ ਤੋਂ ਲੈ ਕੇ ਅੱਖਾਂ ਦੀ ਰੋਸ਼ਨੀ ਤੋਂ ਲੈ ਕੇ ਚਮੜੀ ਰੋਗਾਂ ਤੋਂ ਲੈ ਕੇ ਹਰ ਚੀਜ਼ ਦਾ ਮਰੀਜ਼ ਬਣ ਗਈ ਹੈ।
ਦਰਿਆ ਥੱਲਿਓਂ ਗੰਦਾ ਭਰ ਕੇ, ਗੰਦੇ ਨਾਲੇ ਚੋਂ ਪਾਣੀ ਤੋਂ, ਬੁੱਢੇ ਦਰਿਆ ਚੋਂ ਭਰ ਕੇ ਦੱਸਦਾ। ਪ੍ਰਵਾਸੀ ਬੰਦਾ ਇਹ ਗੱਲ ਕਹਿੰਦਾ ਵੀ ਪੰਜਾਬ ਵਾਲਿਓ, ਇਹ ਨਦੀ ਨੂੰ ਬਚਾ ਲਓ। ਤਾਂ ਜਿਹੜਾ ਲੁਧਿਆਣੇ ਦੇ ਅੰਦਰ ਨਾਲ ਨਾਲ ਆ, ਜਿੰਨੇ ਵੀ ਉਹ ਗੰਦਾ ਨਾਲਾ ਉੱਥੋਂ ਚੱਲਦਾ ਵਾ, ਫੈਕਟਰੀਆਂ ਨੇ ਗੰਦਾ ਪਾਣੀ ਪਾਇਆ, ਉਹਨਾਂ ਨੂੰ ਸਾਰਿਆਂ ਨੂੰ ਕੈਂਸਰ ਦੇ ਮਰੀਜ਼ ਬਣ ਗਏ ਆ। ਤਾਂ ਮੈਂ ਉਹ 5-7 ਮਿੰਟ ਉਹ ਬੜੇ ਧਿਆਨ ਨਾਲ ਸੁਣਿਆ। ਮੈਂ ਕਿਹਾ ਵੀ ਹੈ ਤਾਂ ਗੱਲ ਬਹੁਤ ਵਧੀਆ ਵੀ ਇਹ ਜਾ ਕੇ ਉੱਥੇ ਕਹਿਣ ਵਾਲੀ ਆ ਗੱਲ। ਤਾਂ ਜਿਵੇਂ ਆ ਸਾਡੇ ਬਾਈ ਜੀ ਦੱਸ ਕੇ ਗਏ ਆ, ਪ੍ਰਧਾਨ ਜੀ, ਵੀ ਇਹ ਵੀ ਸਾਨੂੰ ਕੈਂਸਰ ਦਾ ਮਰੀਜ਼ ਬਣਾਊ, ਭੂੰਦੜੀ ਨੂੰ ਪਹਿਲੋਂ ਬਣਾਊ। ਆਪਾਂ ਹੁਣ ਬਚਣਾ ਤਾਂ ਇਸ ਤਰੀਕੇ ਨਾਲ ਹੀ ਆ ਵੀ ਜੇ ਆਪਾਂ ਇਹਨਾਂ ਨੂੰ ਰੋਕਾਂਗੇ, ਮੈਨੂੰ ਲੱਗਦਾ ਵੀ ਜਿਹੜੀ ਸਾਡੇ ਸਾਹਮਣੇ ਗੱਡੀ ਖੜਾਉਂਦੇ ਆ ਵੀ ਇਹ ਵੀ ਇੱਕ ਦਿਨ ਸਾਨੂੰ ਰਸਤਾ ਬੰਦ ਕਰਨਾ ਪਊਗਾ।
2 ਮਿੰਟ ਬੈਠ ਹੋ, ਮਾਈਕ ਚੱਕ ਲਈ, ਮਾਈਕ ਚੱਕ ਲਈ।
ਜਦੋਂ ਬੰਦ ਕਰਾਂਗੇ ਤਾਂ ਇਹਨਾਂ ਨੂੰ ਪਤਾ ਲੱਗ ਜੂ ਵੀ ਸਾਡਾ ਅਗਲਾ ਰਸਤਾ ਵੀ ਬੰਦ ਹੋ ਗਿਆ। ਇਹ ਆਪਾਂ ਨੂੰ ਜ਼ੋਰ ਲਾ ਕੇ, ਇਹ ਆਪਾਂ ਨੂੰ ਵੱਧ ਤੋਂ ਵੱਧ ਇਕੱਠੇ ਹੋ ਕੇ ਜਥੇਬੰਦੀਆਂ ਲੀਕਣਗੀਆਂ, ਦੱਸਣਗੀਆਂ, ਉਸ ਦਿਨ ਇਹਨਾਂ ਦਾ ਦੂਜਾ ਰਸਤਾ ਵੀ ਬੰਦ ਹੋ ਜੂ। ਇੰਨਾ ਹੀ ਕਹਿੰਦਾ, ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪ੍ਰਦੂਸ਼ਣ ਫੈਕਟਰੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਕਿਸਾਨਾਂ ਦਾ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਬਹੁਤ ਬਹੁਤ ਧੰਨਵਾਦ।